ਵਿਹੜੇ ਦੇ ਵਿੱਚ ਟਰੈਕਟਰ ਖੜਾ ਸੀਗਾ ਜੀ। ਟਰੈਕਟਰ ਦੇ ਅੱਗੇ ਲਾਈਆਂ ਹੋਈਆਂ ਸੀਗੀਆਂ ਮੰਜਿਆਂ ਦੇ, ਤਿੰਨ ਮੰਜੇ ਸੀਗੇ ਜੀ। ਪਹਿਲਾ ਮੰਜਾ ਮੇਰੀ ਪਤਨੀ ਦਾ ਸੀਗਾ, ਉਦੋਂ ਬਾਅਦ ਚ ਲੜਕੀ ਤੇ ਲੜਕਾ, ਤਿੰਨ ਜਣੇ ਪਏ ਸੀ। ਟਰੈਕਟਰ ਨੇ ਆਪਣੇ ਆਪ ਸਟਾਰਟ ਹੋਇਆ ਜੀ ਤੇ ਲੱਤੜਤਾ ਜੀ।
ਵਜੇ ਦਾ ਟਾਈਮ ਸੀਗਾ ਜਦੋਂ ਸਾਡਾ ਘਰ 1.5 ਕਿੱਲਾ ਦੂਰ ਹੈ ਮੇਰੇ ਘਰ ਤੋਂ, ਤੇ ਜਦੋਂ ਉਹਨਾਂ ਦਾ ਚੀਕ ਚਿਹਾੜਾ ਬੱਚਿਆਂ ਦਾ ਪਿਆ ਤੇ ਅਸੀਂ ਭੱਜ ਕੇ ਉੱਥੇ ਗਏ ਤੇ ਜੋ ਟਰੈਕਟਰ ਵਿੱਚ ਚੜ੍ਹਿਆ ਪਿਆ ਸੀ, ਉਹ ਕੁੜੀ ਜਿਹੜੀ ਮੌਤ ਹੋਈ ਸੀ।
ਕੀ ਨਾਮ ਹੈ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਸੁਰਜੀਤ ਸਿੰਘ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਲੋਹਾਰਾ ਜੀ।
ਕੀ ਹੋਇਆ, ਕੀ ਹਾਦਸਾ ਉੱਥੇ?
ਸਰ, 1:30 ਵਜੇ ਦਾ ਟਾਈਮ ਸੀਗਾ ਜਦੋਂ ਸਾਡਾ ਘਰ 1.5 ਕਿੱਲਾ ਦੂਰ ਹੈ ਮੇਰੇ ਘਰ ਤੋਂ, ਤੇ ਜਦੋਂ ਉਹਨਾਂ ਦਾ ਚੀਕ ਚਿਹਾੜਾ ਬੱਚਿਆਂ ਦਾ ਪਿਆ ਤੇ ਅਸੀਂ ਭੱਜ ਕੇ ਉੱਥੇ ਗਏ ਤੇ ਜੋ ਟਰੈਕਟਰ ਵਿੱਚ ਚੜ੍ਹਿਆ ਪਿਆ ਸੀ, ਉਹ ਕੁੜੀ ਜਿਹੜੀ ਮੌਤ ਹੋਈ ਸੀ। ਪਿਛਲਾ ਟਾਇਰ ਜਦੋਂ ਪਿਛਲਾ ਟਾਇਰ ਤੇ ਉਹਨਾਂ ਨੇ ਅੱਗੇ, ਕੰਧ ਜਾ ਕੇ ਜਿਹੜਾ ਸੀ ਉਹ ਟਰੈਕਟਰ ਰੁਕ ਗਿਆ ਤੇ ਤਿੰਨ ਮੰਜੇ ਸੀਗੇ, ਬੱਚੇ ਤਿੰਨ ਪਏ ਸੀਗੇ, ਕੁੜੀ ਦੇ ਥੋੜੇ ਸੱਟ ਪੈਰ ਤੇ ਸੱਟ ਵੱਜੀ ਆ ਤੇ ਬੱਚਾ ਜਿਹੜਾ ਸੀ ਪੱਖੇ ਦਾ ਪੱਖਾ ਵੀ ਸੀ ਟੁੱਟਿਆ ਤੇ ਬੱਚਾ ਮਗਰ ਧੱਕਾ ਗਿਆ ਕਮਰੇ 'ਚ, ਉਹ ਤਾਂ ਬੱਚੇ ਹੋਈ।
ਕਿਵੇਂ ਹੋਇਆ, ਕਿਵੇਂ ਇਹ ਸਾਰਾ?
ਤੇ ਸਰ, ਸ਼ਾਰਟ ਹੋਇਆ ਟਰੈਕਟਰ, ਬੈਟਰੀ ਸ਼ਾਰਟ ਹੋ ਆਪੇ ਸਟਾਰਟ ਹੋ।
ਟਰੈਕਟਰ ਆਪੇ ਸਟਾਰਟ ਹੋ ਗਿਆ? ਆਪੇ ਕਿਵੇਂ ਹੋ ਗਿਆ ਸਟਾਰਟ?
ਇਹ ਨਹੀਂ ਪਰ ਮਾਲਕ ਦੀ ਬਸ ਪਰ ਸੈਲਫ ਸਟਾਰਟ ਹੋ।
ਗੇਅਰ 'ਚ ਖੜਾ ਸੀਗਾ ਟਰੈਕਟਰ?
ਗੇਅਰ ਖੜਾ ਸੀ।
ਕਿੰਨੇ ਕਿੰਨੇ ਵਜੇ ਦਾ ਇਹ ਵਾਕਿਆ?
ਇਹ 1:30 ਵਜੇ ਦਾ ਜੀ।
ਰਾਤ ਨੂੰ ਜੋ ਸੁੱਤੇ ਪਏ?
ਹਾਂ, 1:30 ਵਜੇ।
ਟਰੈਕਟਰ ਕਿੰਨਾ ਕੁ ਪੁਰਾਣਾ ਹੈ?
ਟਰੈਕਟਰ ਕਿਹੜਾ ਮਤਲਬ ਜੀ? 94 ਤੀਸਰਾ ਪੁਰਾਣਾ।
ਉਸ ਤੋਂ ਬਾਅਦ ਕੀ ਹੋਇਆ? ਹੋਰ ਵੀ ਸੱਟਾਂ ਵੱਜੀਆਂ ਕਿਤੇ?
ਉਸ ਤੋਂ ਬਾਅਦ ਨਹੀਂ ਸਰ, ਕੁੜੀ ਦੇ ਰਗੜਾ ਵੱਜੀਆਂ। ਉਸ ਤੋਂ ਬਾਅਦ ਅਸੀਂ ਹਸਪਤਾਲ ਲੈ ਕੁੜੀ, ਉਦੋਂ ਬੋਲਦੀ ਥੋੜ੍ਹਾ ਥੋੜ੍ਹਾ। ਟਰੈਕਟਰ ਜਿਹੜਾ ਪਿਛਲਾ ਟਾਇਰ ਸੀ ਉਹਦੇ ਟਾਇਰ ਤੇ ਚੜ੍ਹ ਗਿਆ ਸੀ ਥੋੜ੍ਹਾ, ਤੇ ਫਿਰ ਉਹ ਦੂਜਾ ਅਸੀਂ ਹਸਪਤਾਲ ਲੈ ਕੇ, ਪਰ ਹਸਪਤਾਲ ਆਉਂਦੇ ਡਾਕਟਰ ਨੇ ਹੱਥ ਦਿੱਤਾ ਜੀ।
ਗੁਲਾਬ ਸਿੰਘ।
ਰਾਏ, ਕੀ ਹੋਇਆ ਤੁਹਾਡੀ ਘਰਵਾਲੀ ਨੇ, ਕਿਵੇਂ ਮੌਤ ਹੋਈ?
ਇਹ ਜੀ ਵਿਹੜੇ ਦੇ ਵਿੱਚ ਟਰੈਕਟਰ ਖੜਾ ਸੀਗਾ ਜੀ। ਟਰੈਕਟਰ ਦੇ ਅੱਗੇ ਲਾਈਆਂ ਹੋਈਆਂ ਸੀਗੀਆਂ ਮੰਜਿਆਂ ਦੇ, ਤਿੰਨ ਮੰਜੇ ਸੀਗੇ ਜੀ। ਪਹਿਲਾ ਮੰਜਾ ਮੇਰੀ ਪਤਨੀ ਦਾ ਸੀਗਾ, ਉਦੋਂ ਬਾਅਦ ਚ ਲੜਕੀ ਤੇ ਲੜਕਾ, ਤਿੰਨ ਜਣੇ ਪਏ ਸੀ। ਟਰੈਕਟਰ ਨੇ ਆਪਣੇ ਆਪ ਸਟਾਰਟ ਹੋਇਆ ਜੀ ਤੇ ਲੱਤੜਤਾ ਜੀ। ਮੇਰੇ ਘਰ ਵਾਲੇ ਨੂੰ, ਬੱਚੀ ਦੇ ਵੀ ਥੋੜ੍ਹੀ ਚੋਟ ਚੋਟ ਆਈ ਜੀ।
ਸੁੱਤੇ ਪਏ ਸੀਗੇ?
ਹਾਂਜੀ।
ਕਿੰਨੇ ਵਜੇ ਦੀ ਗੱਲ ਹੈ ਇਹ?
1-1:30 ਵਜੇ ਦੀ ਗੱਲ ਹੈ ਜੀ।
ਰਾਤ ਨੂੰ?
ਹਾਂਜੀ।
ਤੇ ਟਰੈਕਟਰ ਕਿਵੇਂ ਸਟਾਰਟ ਹੋ ਗਿਆ?
ਕਹਿ ਨਹੀਂ ਸਕਦੇ।
ਤੁਸੀਂ ਕਿੱਥੇ ਸੀਗੇ ਉਸ ਟਾਈਮ?
ਉਹ ਮੈਂ ਥੋੜਾ ਇੱਧਰਲੀ ਬਗਲ ਸੀਗਾ ਜੀ, ਮੰਜਾ ਮੈਂ ਵੀ ਉੱਥੇ ਸੀ।
ਟਰੈਕਟਰ ਕਿਵੇਂ ਚੜ ਗਿਆ ਆਪੇ ਉੱਤੇ?
ਆਪੇ ਹੀ ਸਟਾਰਟ ਹੋ ਗਈ।
ਸਟਾਰਟ ਆਪੇ ਕਿਵੇਂ ਹੋ ਗਿਆ?
ਟਰੈਕਟਰ ਹੋ ਗਿਆ।
ਚੈੱਕ ਕੀਤਾ ਬਾਅਦ ਚ?
ਬਾਈ ਤਾਰਾਂ ਤਾਰਾਂ ਮੱਚੀਆਂ ਹੋਈਆਂ ਜੀ।
ਤਾਰਾਂ ਸਟਾਰਟ?
ਅੱਛਾ।
ਕੌਣ ਕੌਣ ਸੀ ਉਸ ਟਾਈਮ ਸੁੱਤਾ ਸੀ ਬੇਟਾ ਜੀ, ਜਦੋਂ ਟਰੈਕਟਰ ਸਟਾਰਟ ਹੋਇਆ?
ਮੇਰੀ ਲੜਕੀ, ਮੇਰਾ ਲੜਕਾ ਤੇ ਮੇਰੀ ਘਰ ਵਾਲੀ ਤੇ ਬਗਲ ਚ ਮੈਂ ਸੀਗਾ ਜੀ।
ਟਰੈਕਟਰ ਗੇਅਰ 'ਚ ਖੜਾ ਸੀ ਇਹ?
ਗੇਅਰ 'ਚ ਹੀ।
ਤੇ ਕੰਮ ਕੀ ਕਰਦੇ ਹੋ ਤੁਸੀਂ?
ਭੱਠੇ ਦਾ ਕੰਮ ਕਰਦੇ ਹਾਂ।